ਉਹ ਵਾਰਿਸ Punjab ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਲੈ ਕੇ ਸਾਹਮਣੇ ਦੱਸਦੀ ਕਿ ਹਰਪ੍ਰੀਤ ਆ ਜਿਹੜਾ ਅੱਜ ਹਰਪ੍ਰੀਤ ਅਤੇ ਉਹਦੇ ਸਾਥੀ ਦਾ ਜਿਹੜਾ ਰਿਮਾਂਡ ਅੱਜ ਖਤਮ ਹੋਣ ਜਾ ਰਿਹਾ, ਜਿਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੰਮ੍ਰਿਤਪਾਲ ਦੇ ਭਰਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੇਖਣਾ ਹੋਵੇਗਾ ਅਦਾਲਤ ਦੇ ਵਿੱਚ ਹੁਣ ਜਿਹੜਾ ਕੀ ਫੈਸਲਾ ਹੁੰਦਾ, ਕਿਉਂਕਿ ਅੰਮ੍ਰਿਤਪਾਲ ਦੇ ਭਰਾ ਦੇ ਵੱਲੋਂ ਵੀ ਜਿਹੜਾ ਅਦਾਲਤ ਦੇ ਵਿੱਚ ਕਪੂਰਥਲਾ ਕੋਰਟ ਦੇ ਵਿੱਚ ਜਿਹੜੀ ਜ਼ਮਾਨਤ ਦੀ ਪਟੀਸ਼ਨ ਪਾਈ ਹੋਈ ਆ, ਪਟੀਸ਼ਨ ਪਾਈ ਆ, ਪਰ ਜਿਹੜਾ ਅਦਾਲਤ ਦੇ ਵਿੱਚ ਪਟੀਸ਼ਨ ਦੀ ਸੁਣਵਾਈ ਤਾਂ ਕਰਕੇ ਨਹੀਂ ਹੋਈ ਸੀ ਕਿਉਂਕਿ ਅੰਮ੍ਰਿਤਪਾਲ ਦੇ ਭਰਾ ਦਾ ਜਿਹੜਾ ਪੁਲਿਸ ਰਿਮਾਂਡ ਸੀਗਾ 2 ਦਿਨਾਂ, ਪੁਲਿਸ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ ਅਦਾਲਤ ਦੇ ਵਿੱਚ ਕਿ ਅਸੀਂ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਤੋਂ ਪੁੱਛਗਿੱਛ ਕਰਨੀ, ਆਖਿਰਕਾਰ ਜਿਹੜਾ ਉਹ ਆਈਸ ਡਰੱਗ ਆ ਉਹ ਕਿੱਥੋਂ ਲੈ ਕੇ ਆਉਣਾ ਸੀਗਾ, ਇਸ ਦੇ ਪਿੱਛੇ ਕਿਸ ਦਾ ਹੱਥ ਆ ਜਾਂ ਕੋਈ ਹੋਰ, ਇਸ ਦੇ ਵਿੱਚ ਕਿੱਡੇ ਵੀ ਜਿਹੜੇ ਖੁਲਾਸੇ ਕਰਨ ਦੀ ਸੰਭਾਵਨਾ ਸੀਗੀ, ਜਿਹਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਨੇ ਅਦਾਲਤ ਦੇ ਵਿੱਚ ਪਟੀਸ਼ਨ ਪਾ ਕੇ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਦਾ ਜਿਹੜਾ 2 ਦਿਨ ਦਾ ਰਿਮਾਂਡ ਲਿਆ ਸੀਗਾ। ਪਰ ਦੂਜੇ ਪਾਸੇ ਹੁਣ ਜਿਹੜੀ ਖਬਰ ਨਿਕਲਣ ਨੂੰ ਮਿਲਦੀ ਆ ਕਿ ਅੰਮ੍ਰਿਤਪਾਲ ਦੇ ਭਰਾ ਨੂੰ ਕਿਤੇ ਨਾ ਕਿਤੇ ਜ਼ਮਾਨਤ ਹੀ ਮਿਲ ਸਕਦੀ ਆ, ਕਿਉਂਕਿ ਅੰਮ੍ਰਿਤਪਾਲ ਦੇ ਮਾਤਾ ਪਿਤਾ ਅਤੇ ਉਹਦੇ ਸਾਥੀਆਂ ਵੱਲੋਂ ਲਗਾਤਾਰ ਅਦਾਲਤ ਦਾ ਰੁਖ ਕੀਤਾ ਜਾ ਰਿਹਾ। ਅੰਮ੍ਰਿਤਪਾਲ ਦੇ ਵਕੀਲਾਂ ਦਾ ਅਤੇ ਕਈ ਤਰ੍ਹਾਂ ਦੇ ਬਿਆਨ ਵੀ ਦੇਖਣ ਨੂੰ ਉਹਨਾਂ ਦਾ ਕਹਿਣਾ ਸੀਗਾ ਕਿ ਅੰਮ੍ਰਿਤਪਾਲ ਦੇ ਭਰਾ ਨੂੰ ਕਿਸੇ ਵੱਡੀ ਸਾਜ਼ਿਸ਼ ਦੇ ਤਹਿਤ ਫਸਾਇਆ ਜਾ ਰਿਹਾ, ਇਸ ਦੇ ਪਿੱਛੇ ਸਰਕਾਰ ਦੇ ਹੱਥ ਆ, ਪਰ ਅੰਮ੍ਰਿਤਪਾਲ ਦਾ ਭਰਾ ਅਜਿਹਾ ਨਹੀਂ ਕਰ ਸਕਦਾ। ਪਰ ਇੱਕ ਗੱਲ ਹੋਰ, ਅੰਮ੍ਰਿਤਪਾਲ ਦੇ ਭਰਾ ਨੂੰ ਆਈਸ ਸਣੇ ਕਾਬੂ ਕੀਤਾ ਹੈ। ਪੁਲਿਸ ਦੇ ਕੋਲ ਵੱਡੇ ਵੱਡੇ ਸਬੂਤ ਸੀਗੇ। ਅੰਮ੍ਰਿਤਪਾਲ ਦੇ ਭਰਾ ਦੀ ਗੱਡੀ ਦੇ ਵਿੱਚੋਂ ਲੈਟਰ, ਫਿਊਲ ਪੇਪਰ ਅਤੇ 5 ਗ੍ਰਾਮ ਆਈਸ ਵੀ ਬਰਾਮਦ ਹੋਈ, ਜਿਹਦੇ ਚੱਲਦਿਆਂ ਉਹ ਜੇਲ੍ਹ ਦੇ ਵਿੱਚ ਸੀਗਾ ਅਤੇ ਹੁਣ ਉਹਨੂੰ ਅੰਮ੍ਰਿਤਪਾਲ ਦੇ ਭਰਾ ਨੂੰ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ, ਜੋ ਅੱਜ ਖਤਮ ਹੋ ਗਿਆ, ਜਿਸ ਦੇ ਬਾਅਦ ਹੁਣ ਅੰਮ੍ਰਿਤਪਾਲ। ਵੱਡੀ ਖਬਰ ਜਿਹੜੀ ਉਹ ਵਾਰਿਸ Punjab ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਲੈ ਕੇ ਸਾਹਮਣੇ ਦੱਸਦੀ ਕਿ ਹਰਪ੍ਰੀਤ ਆ ਜਿਹੜਾ ਅੱਜ ਹਰਪ੍ਰੀਤ ਅਤੇ ਉਹਦੇ ਸਾਥੀ ਦਾ ਜਿਹੜਾ ਰਿਮਾਂਡ ਅੱਜ ਖਤਮ ਹੋਣ ਜਾ ਰਿਹਾ, ਜਿਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੰਮ੍ਰਿਤਪਾਲ ਦੇ ਭਰਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੇਖਣਾ ਹੋਵੇਗਾ ਅਦਾਲਤ ਦੇ ਵਿੱਚ ਹੁਣ ਜਿਹੜਾ ਕੀ ਫੈਸਲਾ ਹੁੰਦਾ, ਕਿਉਂਕਿ ਅੰਮ੍ਰਿਤਪਾਲ ਦੇ ਭਰਾ ਦੇ ਵੱਲੋਂ ਵੀ ਜਿਹੜਾ ਅਦਾਲਤ ਦੇ ਵਿੱਚ ਕਪੂਰਥਲਾ ਕੋਰਟ ਦੇ ਵਿੱਚ ਜਿਹੜੀ ਜ਼ਮਾਨਤ ਦੀ ਪਟੀਸ਼ਨ ਪਾਈ ਹੋਈ ਆ, ਪਟੀਸ਼ਨ ਪਾਈ ਆ, ਪਰ ਜਿਹੜਾ ਅਦਾਲਤ ਦੇ ਵਿੱਚ ਪਟੀਸ਼ਨ ਦੀ ਸੁਣਵਾਈ ਤਾਂ ਕਰਕੇ ਨਹੀਂ ਹੋਈ ਸੀ ਕਿਉਂਕਿ ਅੰਮ੍ਰਿਤਪਾਲ ਦੇ ਭਰਾ ਦਾ ਜਿਹੜਾ ਪੁਲਿਸ ਰਿਮਾਂਡ ਸੀਗਾ 2 ਦਿਨਾਂ, ਪੁਲਿਸ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ ਅਦਾਲਤ ਦੇ ਵਿੱਚ ਕਿ ਅਸੀਂ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਤੋਂ ਪੁੱਛਗਿੱਛ ਕਰਨੀ, ਆਖਿਰਕਾਰ ਜਿਹੜਾ ਉਹ ਆਈਸ ਡਰੱਗ ਆ ਉਹ ਕਿੱਥੋਂ ਲੈ ਕੇ ਆਉਣਾ ਸੀਗਾ, ਇਸ ਦੇ ਪਿੱਛੇ ਕਿਸ ਦਾ ਹੱਥ ਆ ਜਾਂ ਕੋਈ ਹੋਰ, ਇਸ ਦੇ ਵਿੱਚ ਕਿੱਡੇ ਵੀ ਜਿਹੜੇ ਖੁਲਾਸੇ ਕਰਨ ਦੀ ਸੰਭਾਵਨਾ ਸੀਗੀ, ਜਿਹਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਨੇ ਅਦਾਲਤ ਦੇ ਵਿੱਚ ਪਟੀਸ਼ਨ ਪਾ ਕੇ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਦਾ ਜਿਹੜਾ 2 ਦਿਨ ਦਾ ਰਿਮਾਂਡ ਲਿਆ ਸੀਗਾ। ਪਰ ਦੂਜੇ ਪਾਸੇ ਹੁਣ ਜਿਹੜੀ ਖਬਰ ਨਿਕਲਣ ਨੂੰ ਮਿਲਦੀ ਆ ਕਿ ਅੰਮ੍ਰਿਤਪਾਲ ਦੇ ਭਰਾ ਨੂੰ ਕਿਤੇ ਨਾ ਕਿਤੇ ਜ਼ਮਾਨਤ ਹੀ ਮਿਲ ਸਕਦੀ ਆ, ਕਿਉਂਕਿ ਅੰਮ੍ਰਿਤਪਾਲ ਦੇ ਮਾਤਾ ਪਿਤਾ ਅਤੇ ਉਹਦੇ ਸਾਥੀਆਂ ਵੱਲੋਂ ਲਗਾਤਾਰ ਅਦਾਲਤ ਦਾ ਰੁਖ ਕੀਤਾ ਜਾ ਰਿਹਾ। ਅੰਮ੍ਰਿਤਪਾਲ ਦੇ ਵਕੀਲਾਂ ਦਾ ਅਤੇ ਕਈ ਤਰ੍ਹਾਂ ਦੇ ਦੇ ਬਿਆਨ ਵੀ ਦੇਖਣ ਨੂੰ ਉਹਨਾਂ ਦਾ ਕਹਿਣਾ ਸੀਗਾ ਕਿ ਅੰਮ੍ਰਿਤਪਾਲ ਦੇ ਭਰਾ ਨੂੰ ਕਿਸੇ ਵੱਡੀ ਸਾਜ਼ਿਸ਼ ਦੇ ਤਹਿਤ ਫਸਾਇਆ ਜਾ ਰਿਹਾ, ਇਸ ਦੇ ਪਿੱਛੇ ਸਰਕਾਰ ਦੇ ਹੱਥ ਆ, ਪਰ ਅੰਮ੍ਰਿਤਪਾਲ ਦਾ ਭਰਾ ਅਜਿਹਾ ਨਹੀਂ ਕਰ ਸਕਦਾ। ਪਰ ਇੱਕ ਗੱਲ ਹੋਰ, ਅੰਮ੍ਰਿਤਪਾਲ ਦੇ ਭਰਾ ਨੂੰ ਆਈਸ ਸਣੇ ਕਾਬੂ ਕੀਤਾ ਹੈ। ਪੁਲਿਸ ਦੇ ਕੋਲ ਵੱਡੇ ਵੱਡੇ ਸਬੂਤ ਸੀਗੇ। ਅੰਮ੍ਰਿਤਪਾਲ ਦੇ ਭਰਾ ਦੀ ਗੱਡੀ ਦੇ ਵਿੱਚੋਂ ਲੈਟਰ, ਫਿਊਲ ਪੇਪਰ ਅਤੇ 5 ਗ੍ਰਾਮ ਆਈਸ ਵੀ ਬਰਾਮਦ ਹੋਈ, ਜਿਹਦੇ ਚੱਲਦਿਆਂ ਉਹ ਜੇਲ੍ਹ ਦੇ ਵਿੱਚ ਸੀਗਾ ਅਤੇ ਹੁਣ ਉਹਨੂੰ ਅੰਮ੍ਰਿਤਪਾਲ ਦੇ ਭਰਾ ਨੂੰ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ, ਜੋ ਅੱਜ ਖਤਮ ਹੋ ਗਿਆ, ਜਿਸ ਦੇ ਬਾਅਦ ਹੁਣ ਅੰਮ੍ਰਿਤ।